ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਿਲਕੁਲ ਖੜੇ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਤੇ ਆਪਣੇ ਵੀਰ ਸ਼ਿਵ ਦੇ ਕੋਲ। ਸ਼ਿਵ ਭਾਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਬੜੇ ਵਧੀਆ ਮਕੈਨਿਕ ਹੈ, ਇਹਨਾਂ ਕੋਲ ਹੀ ਮੈਂ ਕੰਮ ਕਰਾਉਣਾ ਹੁੰਦਾ। ਸ਼ਿਵ ਭਾਜੀ, ਕੱਲ ਨਾ ਮੈਂ ਗੱਡੀ ਚਲਾ ਰਿਹਾ ਸੀਗਾ ਤੇ ਉੱਚੀ ਨੀਵੀਂ ਜਗ੍ਹਾ ਸੀਗਾ, ਤੁਹਾਨੂੰ ਪਤਾ ਵੀ ਧੱਕਾ ਹੋ ਜਾਂਦਾ।
ਹਾਂਜੀ, ਬਿਲਕੁਲ।
ਉਹ ਮੈਂ ਧੱਕਾ ਕਰਤਾ, ਉਹ ਤੋਂ ਬਾਅਦ ਨਾ ਗੱਡੀ ਦਾ ਗੇਅਰ ਜਿਵੇਂ ਪਹਿਲਾਂ ਮਲਾਈ ਵਾਂਗੂ ਪੈਂਦਾ ਸੀਗਾ, ਥੋੜਾ ਜਿਹਾ ਹੁਣ ਵੀ ਮਲਾਈ ਵਾਂਗੂ ਹੀ ਪੈਂਦਾ, ਪਰ ਹੁਣ ਨਾ ਜਦੋਂ ਇੱਕਦਮ ਡਿੱਗ ਜਾਂਦਾ ਗੇਅਰ,
ਹਾਂਜੀ, ਥੋੜਾ ਜਿਹਾ ਪ੍ਰੋਬਲਮ, ਥੋੜੀ ਜਿਹੀ ਪ੍ਰੋਬਲਮ ਮਤਲਬ ਹੈਗੀ ਜੋ ਵੀ ਹੈ।
ਹਾਂ, ਤੇ ਉਹ ਤੁਸੀਂ ਓਕੇ ਕਰਨੀ ਹੈ।
ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ ਬਾਬਾ ਜੀ, ਬਿਲਕੁਲ।
ਤੇ ਕੀ ਪ੍ਰੋਬਲਮ ਹੋ ਸਕਦੀ ਹੈ?
ਇਹਦੇ ਨਾ ਕਲੱਚ ਦੀ ਪ੍ਰੋਬਲਮ ਹੋ ਗਈ ਥੋੜੀ ਜਿਹੀ ਬਾਬਾ ਜੀ, ਠੀਕ ਹੈ ਨਾ?
ਹਾਂ
ਜਿੱਦਾਂ ਬ੍ਰੇਕਲ ਪੁਰਾਣਾ ਹੋ ਗਿਆ ਨਾ, ਬ੍ਰੇਕਲ ਚੇਂਜ ਕਰਾਂਗੇ ਆਪਾਂ, ਠੀਕ ਹੈ ਜੀ।
ਹਾਂ, ਹੂੰ,
ਉਹਦੇ ਕਰਕੇ ਕਲੱਚ ਜਿਹੜਾ ਹਾਰਡ ਹੋ ਜਾਣਾ ਤੇ ਗੱਡੀ ਦੇ ਜਿਹੜੇ ਗੇਅਰ ਹੈ ਬਿਲਕੁਲ ਉਹ ਪੈਣ ਲੱਗ ਪੈਣੇ ਐਨ ਤੇ ਪੈਟਰੋਲ ਐਨ ਐਨ ਵਧੀਆ ਜੀ, ਹਾਂ, ਐਨ ਵਧੀਆ ਜੀ, ਨਰਮ ਹੋ ਗਿਆ ਕਲੱਚ ਜਾਣੀ ਕਿ ਪਰ ਐਕਸਲਰੇਟਰ ਨੂੰ ਪੂਰਾ ਦਬਾ ਨਹੀਂ ਰਿਹਾ ਕਲੱਚ ਬਿਲ।
ਹਾਂ ਹਾਂ, ਗੇਅਰ ਯਾਨੀ ਕਿ ਹੁਣ ਹਾਰਡ ਨਰਮ ਹੋ ਗਿਆ ਹੁਣ। ਹਾਂ ਹਾਂ, ਯਾਨੀ ਕਿ ਇਹ ਸਖਤ ਚਾਹੀਦਾ, ਥੋੜਾ ਜਿਹਾ ਜ਼ੋਰ ਨਾਲ ਚੱਲਣਾ ਚਾਹੀਦਾ ਹੈ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਸਾਡੇ ਬੜੇ ਵਧੀਆ ਬੰਦੇ ਆ ਇਹ। ਤੇ ਜੇ ਅਸੀਂ ਤੁਹਾਡੇ ਕੋਲ ਕਿਸੇ ਵੀ ਮੇਰੇ ਸੱਜਣ ਨੇ ਗੱਡੀ ਠੀਕ ਕਰਾਉਣ ਆਉਣਾ ਹੋਵੇ, ਕਿਉਂਕਿ ਮੈਂ ਤਾਂ ਤੁਹਾਡੇ ਕੋਲੇ ਆਂਦਾ, ਤੇ ਕਿੱਥੇ ਕਿੱਥੇ ਆਵੇ?
ਮੈਂ ਮੈਂ ਕਿਹਾ ਕੋਈ ਗੱਲ ਹੀ ਨਹੀਂ। ਮੈਂ ਮੇਨ ਦੇਖੋ ਜੀ, ਮਹਾਰਾਜ ਦੇ ਕੀ ਕਹਿੰਦਾ ਚਰਨਾਂ 'ਚ ਬੈਠੇ ਹੋਏ ਨੂੰ ਹਾਂ, ਬਿਲਕੁਲ ਸਾਹਮਣੇ ਇਸ ਕਰਕੇ ਗੁਰਦੁਆਰੇ ਸਾਹਮਣੇ, ਠੀਕ ਹੈ ਨਾ ਜੀ?
ਤਖਤ ਸਾਹਿਬ ਦੇ ਸਾਹਮਣੇ ਦਿਖਾ ਦਿਓ ਮਾੜਾ ਜਿਹਾ। ਬਿਲਕੁਲ,
ਹਾਂਜੀ, ਬੱਸ ਸਟੈਂਡ ਨਜ਼ਦੀਕ ਹੈ।
ਹਾਂ। ਤੇ ਆਪਣੀ ਯਾਰੀ ਕਿੰਨੀ ਕੁ ਪੁਰਾਣੀ ਆ ਵੀ ਜਰਾ?
ਹਾਂਜੀ, ਸਭ ਬਿਲਕੁਲ ਐਨ ਵਧੀਆ। ਲੈ ਲੈ ਬਸ ਧੰਨ ਧੰਨ ਹੈ ਜੀ ਪੂਰੀ, ਠੀਕ ਹੈ ਨਾ ਜੀ, ਕਿਰਪਾ।
ਬਹੁਤ ਵਧੀਆ ਸਾਡਾ ਪਿਆਰ ਹੈ ਤੇ ਸਾਡਾ ਪਿਆਰ ਏਦਾਂ ਹੀ ਬਣਿਆ ਰਵੇ।
ਹਾਂਜੀ, ਬਿਲਕੁਲ।
ਸੋ ਜਰੂਰ ਤੁਹਾਡਾ ਤੁਹਾਡਾ ਚੈਨਲ ਵੀ ਹੈਗਾ ਕੋਈ?
ਹਾਂਜੀ, ਸ਼ਿਵ ਸ਼ਿਵ ਮੋਟਰ ਅਨੰਦਪੁਰ ਸਾਹਿਬ।
ਕਿਆ ਕਿਹੜੇ ਨਾਮ ਤੇ ਹੈ? ਸ਼ਿਵ ਮੋਟਰ ਅਨੰਦਪੁਰ ਸਾਹਿਬ, ਉੱਥੇ ਤੁਸੀਂ ਆ ਕੇ ਬਾਈ ਦਾ ਕੰਮ ਦੇਖ ਸਕਦੇ ਹੋ।
ਠੀਕ ਹੈ।
ਸਤਿ ਸ਼੍ਰੀ।